ਜੀ ਸਰ, ਇਹਦੀ ਜਿਹੜੀ ਪ੍ਰੈਸ
ਲੈ ਜਾਓ ਫਿਰ। ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵੱਲੋਂ ਦਿਸ਼ਾ ਨਿਰਦੇਸ਼ ਤੇ ਪੰਜਾਬ ਦੇ ਵਿੱਚ ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ, ਉਹਦੇ 'ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ। 2 ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗ ਸਮਗਲਰ ਅਸੀਂ ਫੜਿਆ ਹੈ। ਇਹ ਜਸਬੀਰ ਸਿੰਘ ਏਲੀਅਸ ਮੱਲਾ, ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਆ, ਪਿੰਡ ਖਿਆਲ ਕਲਾਂ, ਲੋਪੋਕੇ, ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ। 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ। ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਥੋਂ ਇਹ ਬਰਾਮਦਗੀ ਹੋਈ ਹੈ, ਉਹ ਵੀ ਫੜਿਆ ਗਿਆ ਹੈ। ਇਹਦੇ ਜਿਹੜੀ ਮੇਨ ਗੱਲ ਹੈ, ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ 'ਚ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ, ਜਿਨ੍ਹਾਂ ਦੇ ਨਾਮ ਨਹੀਂ ਦੱਸੇ ਜਾ ਰਹੇ। ਔਰ ਜੋ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਸਾਰਾ ਕਾਰਟਲ ਹੈ, ਬਾਹਰੋਂ ਬੈਠ ਕੇ ਚਲਾਇਆ ਜਾਏ, ਉਹ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ। ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ because ਉਹ ਫਿਰ ਗੱਲ ਨਿਕਲ ਜਾਂਦੀ ਹੈ। ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਐਸਟੈਬਲਿਸ਼ ਹੋਏ ਲਿੰਕ। ਔਰ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਹ ਕਾਫੀ ਦੇਰ ਤੋਂ ਇਹ ਬੰਦਾ ਇਸ ਸੰਪਰਕ ਸੀਗਾ, ਇਹਦੇ ਨਾਲ ਦੇ ਜਿਹੜੇ ਸਾਥੀ ਨੇ। ਔਰ ਦੂਸਰੀ ਗੱਲ ਇਹਨਾਂ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ, ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹੀਰੋਇਨ ਆ ਗਈ, ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ, ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ, ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ, ਉਹ ਨਾਲ ਦਾ ਸਾਥੀ ਦੱਸੇਗਾ, ਜਿੰਨਾ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀਗੇ। ਜੇ ਸਪੋਜ਼ ਕਰੋ ਆਪਣੇ ਕੋਲ 1 ਕਿਲੋ ਹੈ ਤਾਂ ਇਹਨਾਂ ਨੇ ਤਕਰੀਬਨ ਉਹਨੂੰ 1.5 ਕਿਲੋ ਬਣਾਉਣ ਵਾਸਤੇ ਉਹ 'ਚ ਇਹੋ ਜਿਹੀ ਚੀਜ਼ ਮਿਲਾਵਟ ਕਰ ਦੇਣੀ ਜਿਹਦੇ ਨਾਲ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ, ਉਹ ਤਾਂ ਇਫੈਕਟ ਘੱਟ ਨਾ ਹੋਵੇ ਤੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਣ। ਇਹ ਪਹਿਲੀ ਵਾਰ ਇਹੋ ਜਿਹੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ, ਵੇਚਣ 'ਚ ਹੇਰਾਫੇਰੀ ਆਪਾਂ ਸਮਝ ਸਕਦੇ ਹਾਂ ਇਸ ਸਾਰੀ ਗੱਲ ਨੂੰ। ਸੋ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ। ਕੁਛ ਉਹ ਜਿਹੜਾ ਇਹਨਾਂ ਤੋਂ ਚੀਜ਼ਾਂ ਬਰਾਮਦ ਵੀ ਹੋਈਆਂ, ਸਾਡੇ ਕੋਲ ਐਵੀਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ, ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿ ਕਿੰਨਾ ਉਹਨੂੰ ਕੁਆਂਟੀਟੀ ਵਧਾਉਣ ਵਾਸਤੇ ਕੀ ਤਰੀਕਾ ਇਹ ਅਪਣਾਉਂਦੇ ਸੀਗੇ। ਔਰ ਇਹਦੇ 'ਚ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ, ਕਿਉਂਕਿ ਇਹਦੇ 'ਚ ਇੱਕ ਗੱਲ ਹੋਰ ਵੀ ਆਈ ਵੀ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ, ਕਿਉਂਕਿ ਬੰਦਾ ਕੱਟ ਆਊਟ ਬੜੇ ਹੁੰਦੇ ਇਹਨਾਂ 'ਚ।
ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਨੇ ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਬਰੀਕੀ ਨਾਲ ਦੇਖ ਰਹੇ ਹਾਂ। ਜਿੱਦਾਂ ਹੀ ਬੰਦੇ ਫੜੇ ਜਾਂਦੇ ਆ ਅਗਲੇ, ਉਹ ਕੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਇਹ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ, ਔਰ ਇਹਦੇ ਚ ਕੱਟ ਆਊਟ ਬੜੇ ਸਟਰੋਂਗ ਹੈਗੇ। ਨਹੀਂ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਫਲਾਨਾ ਬੰਦਾ ਮੈਨੂੰ ਦੇ ਕੇ ਗਿਆ, ਉਹ ਆਇਆ ਜੀ। ਉਹਦੇ ਚ ਕਾਫੀ ਪੁਲਿਸ ਨੂੰ ਕਾਮਯਾਬੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ।
ਸਾਰੇ ਕ੍ਰਾਸ ਦੀ ਬਾਰਡਰ ਹੈ ਜਿਹੜੀ ਗੱਲ?
ਹਾਂਜੀ, ਆਈ ਅਕ੍ਰੋਸ ਦੀ ਬਾਰਡਰ ਹੀ ਹੈ ਜੀ, ਬਟ ਚਲਾਈ ਯੂਰਪ ਦੇ ਵਿੱਚੋਂ ਜਾ ਰਿਹਾ ਬੰਦਾ, ਔਰ ਜਿਹੜਾ ਲੋਕਲ ਕੰਟੈਕਟਸ ਨੇ ਹੋਰ ਬਾਰਡਰ ਏਰੀਏ ਦੇ, ਉਹ ਅਸੀਂ ਸਾਨੂੰ ਇੰਪੋਰਟੈਂਟਲੀ ਚਾਹੀਦੇ ਆ। ਹਾਲਾਂਕਿ 2 ਕਿਲੋ ਵੀ ਕੋਈ ਛੋਟੀ ਰਿਕਵਰੀ ਨਹੀਂ, ਬਟ ਉਮੀਦ ਹੈ ਕਿ ਹੋਰ ਇਹਦੇ ਚ ਰਿਕਵਰੀ ਹੋਣੀ ਚਾਹੀਦੀ ਹੈ।
ਸਰ, ਇਹ ਜਿਹੜਾ ਇਹਨਾਂ ਨੇ ਤੁਸੀਂ ਕਹਿ ਰਹੇ ਮਿਕਸ ਕਰਦੇ ਸੀਗੇ, ਇਹਨਾਂ ਨੇ ਕੋਈ ਇੱਥੇ ਕੋਈ ਜਗ੍ਹਾ ਲਈ ਹੋਊਗੀ, ਕੋਈ ਲੈਬ ਬਣਾ ਕੇ ਇਹਨਾਂ ਨੇ ਕੋਈ ਘਰ ਹੀ ਸੀਗੇ ਉਹ ਬਰਾਮਦ ਹੋਏ?
ਨਹੀਂ, ਘਰ ਹੀ, ਘਰ ਹੀ। ਹਾਂ, ਉਹ ਤਾਂ ਯਾਰ ਇਦਾਂ ਹੁੰਦਾ ਨਾ, ਦੇਸੀ ਤਰੀਕੇ ਨਾਲ ਜਿਸ ਤਰ੍ਹਾਂ ਵਿੱਚ ਮਿਕਸ ਕਰਦਾ, ਪਾਊਡਰ ਪਾਤਾ ਥੋੜਾ ਬਹੁਤਾ ਉਹ, ਪਰ ਉਹ ਚੀਜ਼ ਦੇਖਣੀ ਪੈਣੀ ਵੀ ਉਹ ਇਹਨਾਂ ਨੂੰ ਕਿੱਥੋਂ ਚੀਜ਼ਾਂ ਦੀ ਐਜੂਕੇਸ਼ਨ ਕਿੱਦਾਂ ਆਈ ਵੀ ਆਹ ਚੀਜ਼ ਪਾਓ।
ਸਰ, ਇਹ 2 ਕਿਲੋ ਜਿਹੜੀ ਪਿਓਰ ਆ ਕਿ ਇਹ ਵੀ ਮਿਕਸ ਹੈ ਜੀ ਪਾਊਡਰ?
ਨਹੀਂ, ਜਿਹੜੀ ਆਪਣੇ ਮਿਲੀ ਹੈ ਤਾਂ ਬਹੁਤ ਸਹੀ ਕੁਆਲਿਟੀ ਤੇ, ਮੈਂ ਤੁਹਾਨੂੰ ਇਹਦੀ ਪੁੱਛਗਿੱਛ ਤੋਂ ਇਹ ਗੱਲ ਦੱਸੀ ਹੈ।
ਠੀਕ ਠੀਕ ਹੈ ਜੀ।
ਸਰ, ਇਹ ਮੋਡਸ ਆਪਰੈਂਡੀ ਕੀ ਸੀਗਾ?
ਕਿੰਨੇ ਕਿੰਨੇ ਕੁ ਬੰਦੇ ਜੁੜੇ ਆ ਜੀ ਹੋਰ ਇਹਨਾਂ ਦੇ ਨਾਲ?
ਹਾਂਜੀ,
ਕਿੰਨੇ ਕੁ ਬੰਦੇ ਆ ਨੈਟਵਰਕ ਦੇ?
ਦੋ ਬੰਦਿਆਂ ਦਾ ਹੋਰ ਫਿਗਰ ਹੋਇਆ ਇੱਥੇ ਲੋਕਲ, ਉਹ ਅਸੀਂ ਚੈੱਕ ਕਰ ਰਹੇ ਹਾਂ।
ਹੁਣ ਤੱਕ ਕਿੰਨੀਆਂ ਕੰਸਾਈਨਮੈਂਟਸ ਇਹ ਕਰ ਚੁੱਕੇ ਡਿਲੀਵਰ?
ਦੇਖੋ, ਇਹਦੇ ਮੁਤਾਬਕ ਉਹਨਾਂ ਕੋਲ ਕੰਸਾਈਨਮੈਂਟ ਚਾਰ ਪੰਜ ਆ ਚੁੱਕੀਆਂ ਹੈ ਓਵਰ ਮੈਨੀ ਮੰਥਸ, ਬਟ ਉਹ ਅਜੇ ਗੱਲ ਇਹਨੂੰ ਪੂਰੀ ਕਲੀਅਰ ਨਹੀਂ, ਕਿਉਂਕਿ ਇਹ ਕੱਟ ਆਊਟ ਮੈਂ ਤੁਹਾਨੂੰ ਦੱਸਿਆ ਬੜੇ ਇਹਦੇ ਚ ਆ ਰਹੇ ਸੀ।
ਹਵਾਲਾ ਸਰ ਇਨਵੋਲਵ ਹੋ ਸਕਦਾ ਜਿਸ
ਸਰ, ਇਹਨਾਂ ਦੀ ਸਪਲਾਈ ਚੇਨ ਕਿੱਥੇ ਤੱਕ ਸੀਗੀ ਜੀ? ਮਤਲਬ ਵਿਦਿਨ ਪੰਜਾਬ ਕੇ ਬਾਹਰ?
ਸਪਲਾਈ ਚੇਨ ਤਾਂ ਜਿੱਦਾਂ ਜਿੱਦਾਂ ਦੇਖੋ ਬੜੀ ਲੋਕਲ, ਮਤਲਬ ਪੰਜਾਬ 'ਚ ਹੀ ਹੈ ਜ਼ਿਆਦਾਤਰ ਤਾਂ, ਬੇਸਿਕਲੀ ਡਾਇਰੈਕਸ਼ਨ ਆ ਰਹੀ ਹੈ ਬਾਹਰੋਂ, ਪੈਸੇ ਵੀ ਸਾਰੇ ਉਹ ਹਵਾਲਾ ਦਾ ਚੈਨਲ ਚੂਨਲ ਸਾਰਾ ਉਹ ਕਾਫੀ।
ਮਤਲਬ USA ਤੋਂ ਪਹਿਲੇ ਕਈ ਲਿੰਕ ਫੜੇ ਗਏ, ਕਿ ਯੂਰਪ ਦਾ ਮੇਰੇ ਖਿਆਲ ਪਹਿਲਾ ਹੀ ਲਿੰਕ ਹੈ ਜਿਹਦਾ?
ਹਾਂਜੀ ਭਾਈ ਸਾਹਿਬ, ਗੱਲ ਤਾਂ ਇਹ ਹੈ ਨਾ ਵੀ ਇੱਥੋਂ ਲੋਕ ਚਲੇ ਗਏ, ਉੱਥੇ ਬਾਹਰ ਬੈਠੇ ਆ, ਈਜ਼ੀ ਮਨੀ, ਉਹਨਾਂ ਨੂੰ ਲੱਗਦਾ ਵੀ ਬੜਾ ਸੌਖਾ ਹੈ। ਕ੍ਰਾਸ ਬਾਰਡਰ ਲਿੰਕ ਐਸਟੈਬਲਿਸ਼ ਕੀਤਾ, ਉੱਥੋਂ ਅੱਗੇ ਇੱਧਰ ਆਪਣੇ ਬੰਦੇ ਤਿਆਰ ਕਰ ਲਏ ਔਰ ਅੱਗੇ ਤੋਂ ਅੱਗੇ ਉਹਦਾ ਬੈਨੀਫਿਟ ਲਈ ਕੇ ਬੈਠਾ ਫਾਈਨੈਂਸ਼ੀਅਲ।
ਕੋਈ ਬੰਦਾ ਪੁਆਇੰਟ ਆਊਟ ਹੋਇਆ ਜੀ, ਜਿਵੇਂ ਇੱਥੇ ਪਹਿਲੇ ਲੱਕੀ ਫੜਿਆ ਤੁਸੀਂ ਦੱਸਿਆ ਸੀਗਾ।
ਉਹ ਅਜੇ ਤੁਹਾਨੂੰ ਨਾਲ ਤਾਂ ਨਹੀਂ ਮੈਂ ਸ਼ੇਅਰ ਕਰ ਰਿਹਾ, ਫਿਰ ਉਹ ਗੱਲ ਥੋੜੀ ਜਿਹੀ ਸਾਡੀ ਅਜੇ ਚੱਲ ਰਹੀ ਹੈ।
ਸਰ, ਇਹ ਪਲੱਸ 2 ਪਾਸ ਆ।
ਸਰ, ਇਹ ਡਰੋਨ ਰਾਹੀਂ ਮੰਗਾਉਂਦਾ ਸੀ ਜਾਂ ਪੈਲੀਆਂ ਰਾਹੀਂ, ਇਹ ਪਤਾ ਸਰ?
ਦੇਖੋ, ਇਹ ਬੰਦੇ ਜਿਹੜੇ ਅਗਲੇ ਕੱਟ ਆਊਟ ਨੇ, ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਏ ਤੇ, ਉਹਨਾਂ ਤੋਂ ਆਪਾਂ ਨੂੰ ਬੜਾ ਕਲੀਅਰ ਹੋ ਜਾਣਾ। ਇਹ ਬੰਦੇ ਨੂੰ ਇਹਦੇ ਕੋਲ ਰਖਾਉਂਦੇ ਵੀ ਰਹੇ ਆ, ਅੱਗੇ ਯੂਜ਼ ਵੀ ਕਰਦੇ ਰਹੇ, ਇਹਨੂੰ ਕਾਫੀ ਜਿੰਨੀ ਕੁ ਨੌਲੇਜ ਉਹ ਅਸੀਂ ਐਕਸਟ੍ਰੈਕਟ ਕਰ ਲਈ ਹੈ।
ਸਰ, ਇਹ ਪਲੱਸ 2 ਪਾਸ ਹੈ ਇੱਕ ਸਾਲ ਤੋਂ, ਤੇ ਕਿੰਨੇ ਚਿਰ ਤੋਂ ਲੱਗਾ ਇਹ ਆਪਣੇ ਕੰਮ ਦੇ ਵਿੱਚ ਇਸੇ?
ਕਹਿ ਸਕਦੇ ਹੋ ਸਾਲ ਡੇਢ ਸਾਲ ਤੋਂ।
ਪਲੱਸ 2 ਪਾਸ ਕਰਨ ਤੋਂ ਬਾਅਦ 'ਚ।
ਹਾਂ, ਮਤਲਬ 21।
20 ਸਾਲ ਹੀ ਪੂਰੇ
ਆਪਨੇ ਠੇਕੇ ਲਗਾਏ ਆਪ?
ਨਹੀਂ, ਆਪ ਨਹੀਂ ਹੈ ਅਜੇ, ਕੋਈ ਗੱਲ ਇਦਾਂ ਦੀ ਆਈ ਨਹੀਂ। ਬਾਕੀ ਉਹਨਾਂ ਦਾ ਮੈਡੀਕਲ ਹੋਏਗਾ, ਉਹ ਚ ਆ ਹੀ ਜਾਣਾ।
ਕਿਹੜੇ ਏਰੀਆ ਸਰ ਇਹਨੂੰ ਅਰੈਸਟ ਕੀਤਾ ਜੀ ਆਪਾਂ?
ਰਾਮ ਤੀਰਥ ਰੋਡ ਜੀ, ਛਾਟੇ ਥਾਣੇ 'ਚ ਪਰਚਾ ਹੋਇਆ, ਤੁਹਾਨੂੰ ਪ੍ਰੈਸ ਨੋਟ ਦੇ ਰਹੇ ਹਾਂ ਜੀ।
ਕੋਈ ਜੇਲ੍ਹ ਨਾਲ ਕੋਈ ਲਿੰਕ ਆ ਰਿਹਾ ਜੀ ਸਾਹਮਣੇ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਨਹੀਂ ਆਈ।
ਸਰ, ਇਹਦੀ ਪ੍ਰਾਪਰਟੀ, ਕੋਈ ਡਰੱਗ ਮਨੀ?
ਉਹ ਭਾਜੀ ਅਸੀਂ ਸਾਰਾ ਦੇਖਾਂਗੇ ਹੁਣ। ਮੇਨ ਤਾਂ ਅਜੇ ਸਪਲੈਂਡਰ ਮੋਟਰਸਾਈਕਲ ਹੀ ਤੁਹਾਨੂੰ ਦੱਸਿਆ ਉਹ ਬਰਾਮਦ ਹੋਇਆ, ਖਾਤੇ ਵਗੈਰਾ ਦੇਖਾਂਗੇ। ਅਜੇ ਤਾਂ ਪਹਿਲਾਂ ਅਸੀਂ ਇਹ ਨੈਟਵਰਕ ਦੇ ਨਾਲ ਦੇ ਬੰਦਿਆਂ ਨੂੰ ਫੜ ਲਈਏ। ਇਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ step wise.
ਪਿਛਲੀ ਵਾਰੀ sir,
Information based recovery ਜੀ, ਇਨਫੋਰਮੇਸ਼ਨ ਬੇਸਡ ਰਿਕਵਰੀ।
ਹਾਂਜੀ, ਹਾਂ, ਇਨਫੋਰਮੇਸ਼ਨ।
ਪਿਛਲੀ ਵਾਰੀ ਸਰ ਇੱਕ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਦਾ ਸੰਪਰਕ ਆਇਆ ਸੀਗਾ। ਜਿਹੜਾ ਇਹ ਇਹਨਾਂ ਦਾ ਬਾਹਰ ਬੈਠਾ ਕਿੰਗ ਪਿਨ, ਉਹਨਾਂ ਪਹਿਲਾਂ ਤੋਂ ਇਨ ਟੱਚ ਸੀ ਜਾਂ ਇਹ ਵੀ ਨਵਾਂ ਇਹਨੂੰ ਇਹਨਾਂ ਨੇ ਕੀਤਾ ਕਿ ਸੋਸ਼ਲ ਮੀਡੀਆ ਰਾਹੀਂ
ਨਹੀਂ, ਇਹ ਮਤਲਬ ਥੋੜੇ ਦਿਨ ਹੋ ਹੀ ਗਏ ਇਹਨੂੰ। ਹਾਂ, ਉਹ ਸਾਰੇ ਲੋਕ ਤੁਹਾਨੂੰ ਪਤਾ ਬਾਹਰ ਆਪਣਾ ਉਹਨਾਂ ਨੂੰ ਲੱਗਦਾ ਕਿ ਅਸੀਂ ਸੇਫ ਹਾਂ।
ਸੰਪਰਕ?
ਜਿਵੇਂ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ, ਉਹ ਸਗੋਂ ਸਾਡੇ ਭੋਲੇ ਭਾਲੇ ਨੌਜਵਾਨਾਂ ਨੂੰ ਫਾਈਨੈਂਸ਼ੀਅਲ ਇੱਕ ਚਮਕ ਦਮਕ ਦਿਖਾ ਕੇ ਪੈਸੇ ਦੀ ਉਹਦੇ 'ਚ ਫਸਾ ਲੈਂਦੇ ਆ ਤੇ ਬੱਚੇ ਇਹ ਮੁੜ ਕੇ ਉਹ ਗੁੰਮਰਾਹ ਹੋ ਜਾਂਦੇ।
ਈਜ਼ੀ।
ਸਰ, ਹੋਰ ਕਿੰਨੇ ਨੌਜਵਾਨ ਜਿਹੜੇ ਇਹਨਾਂ ਨਾਲ ਲਗਾਤਾਰ ਇਸ ਤਰ੍ਹਾਂ ਦਾ ਕੰਮ ਕਰਦੇ?
ਜਾਂ ਦੋ ਦੋ ਜਣੇ ਤੁਹਾਨੂੰ ਦੱਸਿਆ ਫੜਨ ਵਾਲੇ ਬਾਕੀ ਹੈ, ਇੰਪੋਰਟੈਂਟ ਹੈ ਸਾਰਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਐਜ਼ ਸੂਨ ਐਜ਼ ਪੋਸੀਬਲ।
ਜਲਦੀ।
ਸਰ, ਛਾਲੇ ਪਿੰਡ ਵਿੱਚ ਪ੍ਰਾਪਰਟੀ ਕਿਸ ਤਰ੍ਹਾਂ ਦੀ ਇਹਨਾਂ ਦੀ?
ਅਜੇ ਦੇਖੀ ਨਹੀਂ ਜੇ, ਮੈਂ ਤੁਹਾਨੂੰ ਐਵੇਂ ਗਲਤ ਕਵਾਂ। ਐਗਰੀਕਲਚਰ ਦਾ ਕੰਮ ਕਰਦੇ ਆ ਉਹ, ਅਸੀਂ ਕਿਉਂਕਿ ਅਜੇ ਆਪਰੇਸ਼ਨਲ ਕੰਮ ਹੀ ਸਾਰਾ ਮੇਨ ਚੱਲ ਰਿਹਾ। ਅਜੇ ਤਾਂ ਹੁਣ ਇਹਦਾ ਰਿਮਾਂਡ ਹੈਗਾ ਆਪਣੇ ਕੋਲ, ਤੋਂ ਆਪਾਂ ਉਹਦੇ ਵਿੱਚ ਸਾਰੀ ਗੱਲ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਲਦੀ।
ਕਿੰਨੇ ਦਿਨ ਦਾ ਰਿਮਾਂਡ ਹੈ?
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਕਿੰਨੇ ਦਿਨ ਦਾ?
ਇਹ ਕੱਲ ਤੱਕ ਜੀ, 2 ਦਿਨ ਦਾ ਰਿਮਾਂਡ।
2 ਦਿਨ ਦਾ ਅਜੇ ਹੈਗਾ, ਹੋਰ ਲੈਣਾ ਜੀ ਅਜੇ।